ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਫਿਰ ਮੈਨੂੰ ਆਪਣੀ ਅਕਲ ਦਾ ਸਬੂਤ ਦੇ, ਇਹ ਤਾਂ ਨਹੀਂ ਮੰਨਦਾ ਮੈਂ। ਕਹਿੰਦੇ ਜੀ ਕੀ ਕਰਨਾ ਪਏਗਾ? ਕਹਿੰਦੇ ਕਾਲੇ ਲਿਖ ਨਾ ਲੇਖ। ਗੱਲਾਂ ਕਰਨੀਆਂ ਤੇ ਬੜੀ ਛੋਟੀ ਜਿਹੀ ਗੱਲ ਹੈ, ਸਾਰੇ ਕਰ ਲੈਂਦੇ ਨੇ। ਜਿਵੇਂ ਕੋਈ ਬੱਚਾ ਕਹੇ ਵੀ ਮੈਂ ਆਉਣ ਨੂੰ ਤੇ ਪਹਿਲੇ ਨੰਬਰ ਤੇ ਆ ਸਕਦਾ, ਪਰ ਮੈਂ ਆ ਨਹੀਂ ਰਿਹਾ। ਟੀਚਰ ਨੂੰ ਕਹੇ ਵੀ ਜੇ ਮੈਂ ਚਾਹਾਂ ਚਾਹਾਂ ਤੇ ਮੈਂ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਆ ਸਕਦਾ। ਟੀਚਰ ਕਹੇ ਵੀ ਤੂੰ ਤੇ ਪਾਸ ਹੀ ਮਸਾਂ ਹੁੰਨਾ ਭਰਾਵਾ, ਉਹ ਵੀ ਤੈਨੂੰ ਨੰਬਰ ਦੋ ਚਾਰ ਵੱਧ ਦੇਣੇ ਪੈਂਦੇ ਆਪਣੇ ਕੋਲੋਂ ਲਾ ਕੇ ਵੀ ਤੂੰ ਪਾਸ ਹੋ ਜਾਏ। ਉਹ ਕਹਿੰਦਾ ਨਹੀਂ ਜੀ, ਮੇਰੇ ਅੰਦਰ ਇੰਨੀ ਕਾਬਲੀਅਤ ਹੈ, ਮੈਂ ਪਹਿਲੇ ਨੰਬਰ ਤੇ ਆ ਸਕਦਾ। ਫਿਰ ਉਹ ਕਹੇਗਾ ਹੀ ਵੀ ਭਾਈ ਗੱਲਾਂ ਨਾਲ ਕੀ ਹੁੰਦਾ, ਕਰਕੇ ਵਿਖਾ। ਜੇ ਤੂੰ ਐਡਾ ਲਾਇਕ ਹੈ ਫਿਰ ਤੂੰ ਕਰਕੇ ਵਿਖਾ ਭਾਈ। ਕੋਈ ਬੰਦਾ ਹੋਵੇ ਵੱਡੀਆਂ ਵੱਡੀਆਂ ਫੜਾਂ ਮਾਰਦਾ ਹੋਵੇ, ਕਰਨ ਨੂੰ ਤੇ ਮੈਂ ਵੀ ਕਰ ਸਕਦਾ, ਕਈ ਕਹੀ ਜਾਂਦੇ ਨੇ। ਤੇ ਸਾਹਮਣੇ ਵਾਲਾ ਕਹਿੰਦਾ ਭਾਈ ਜੇ ਕਰ ਸਕਦਾ ਤੇ ਕਰਕੇ ਵਿਖਾ, ਗੱਲਾਂ ਨਾਲ ਨਹੀਂ ਹੋਣਾ ਕੁਝ। ਇਸੇ ਤਰ੍ਹਾਂ ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤੂੰ ਆਪਣੇ ਆਪ ਨੂੰ ਸਿਆਣਾ ਕਹਿੰਦਾ ਤੇ ਗੱਲਾਂ ਨਾਲ ਸਿਆਣਾ ਨਹੀਂ ਬਣਿਆ ਜਾਣਾ, ਆਪਣੀ ਅਕਲ ਦਾ, ਆਪਣੀ ਸਿਆਣਪ ਦਾ ਸਬੂਤ ਦੇ। ਤੇ ਕਾਲੇ ਲਿਖ ਨਾ ਲੇਖ, ਉਹ ਕਰਮ ਨਾ ਕਰ ਜਿਨ੍ਹਾਂ ਕਰਮਾਂ ਦੇ ਨਾਲ ਤੈਨੂੰ ਅੱਗੇ ਜਾ ਕੇ ਦੁੱਖ ਮਿਲਣਾ ਹੈ।